ਇਹ ਸਾਰਾ ਇਲਾਕਾ ਹੀ ਸਾਰਾ ਹੋ ਗਿਆ ਜੀ, ਡੇਰੇ ਇਲਾਕੇ ਦੇ ਸਾਰਾ ਇਲਾਕਾ ਹੀ ਪਾਣੀ 'ਚ ਡੁੱਬ ਗਿਆ।
ਬਹੁਤ ਮਾੜਾ ਹਾਲ ਵੀਰ ਜੀ ਕਿਸਾਨਾਂ ਦਾ ਤੇ ਬਹੁਤ ਮਾੜਾ ਹਾਲ ਜੇ, ਇੰਨਾ ਨੁਕਸਾਨ ਹੋ ਗਿਆ, ਤੁਹਾਡੇ ਸਾਹਮਣੇ ਹੈ ਜੀ, ਵੇਖੋ।
ਬਾਰਿਸ਼ ਨੇ, ਬਾੜ ਨੇ ਬਰਬਾਦੀ ਦਾ ਅਜਿਹਾ ਮੰਜ਼ਰ ਇੱਥੇ ਲਿਆਂਦਾ। ਰਾਵੀ ਦਰਿਆ ਤੁਸੀਂ ਦੇਖ ਸਕਦੇ ਹੋ ਕਿ ਦੂਰ ਦੂਰ ਤੱਕ ਕਈ ਕਿਲੋਮੀਟਰਾਂ ਤੱਕ ਜਿਹੜੇ ਨੇ, ਜਿਹੜੇ ਦਰਜਨਾਂ ਪਿੰਡ ਨੇ ਰਾਵੀ ਦੇ ਕੰਢੇ ਦੇ ਉੱਤੇ, ਸਰਹੱਦੀ ਪਿੰਡ ਨੇ, ਉਹ ਜਿਹੜੇ ਪਿੰਡ ਨੇ ਬਹੁਤ ਬੁਰੀ ਤਰ੍ਹਾਂ ਦੇ ਨਾਲ ਡੁੱਬ ਚੁੱਕੇ ਨੇ। ਮਾਲ ਡੰਗਰ ਦਾ ਬਹੁਤ ਜ਼ਿਆਦਾ ਨੁਕਸਾਨ ਹੋ ਚੁੱਕਾ ਔਰ ਜਿਹੜੇ ਘਰਾਂ ਦੇ ਵਿੱਚ ਨੇ ਉਹ ਤਰੇੜਾਂ ਆ ਚੁੱਕੀਆਂ ਨੇ। ਦੂਸਰੀਆਂ ਮੰਜ਼ਲਾਂ ਤੇ ਵੀ ਲੋਕ ਜਾ ਕੇ ਸੁਰੱਖਿਅਤ ਦਿਖਾਈ ਨਹੀਂ ਦੇ ਰਹੇ। ਦੂਰ ਦੁਰਾਡੇ ਜਿੰਨੇ ਵੀ ਦਰਜਨਾਂ ਪਿੰਡ ਨੇ ਇਲਾਕੇ ਦੇ, ਇਹਨਾਂ ਪਾਣੀ ਦਾ ਜਿਹੜੇ ਇੰਨਾ ਜ਼ਿਆਦਾ ਕਹਿਰ ਆ ਕਿ ਸਾਰੇ ਲੋਕ ਜਿਹੜੇ ਨੇ ਉਹ ਖਾਣ ਪੀਣ ਤੋਂ ਵੀ ਜਿਹੜੇ ਨੇ ਹੁਣ ਆਪਣੇ ਆਪ ਨੂੰ ਮੁਸੀਬਤ 'ਚ ਫਸਿਆ ਦਿਖਾਈ ਦੇ ਰਹੇ ਨੇ, ਕਿਉਂਕਿ ਇੰਨਾ ਜ਼ਿਆਦਾ ਪਾਣੀ ਰਾਤ 2 ਵਜੇ ਤੋਂ ਬਾਅਦ ਰਾਵੀ ਦਾ ਕਹਿਰਵਾਨ ਹੋ ਗਿਆ ਕਿ ਇਲਾਕੇ ਦੇ ਵਿੱਚ ਕੋਈ ਘਰ, ਕੋਈ ਡੇਰਾ, ਕੋਈ ਫਸਲ ਅਜਿਹੀ ਨਹੀਂ ਬਚੀ ਜਿਹੜੀ ਕੋਈ ਗੁਜ਼ਾਰਾ ਕਿਸੇ ਦਾ ਹੋ ਸਕੇ, ਕਿਉਂਕਿ ਸਭ ਕੁਝ ਹੀ ਪਾਣੀ ਦੇ ਵਿੱਚ, ਪਾਣੀ ਦੇ ਵਹਿ ਵਿੱਚ ਸਾਰੇ ਜਿਹੜੇ ਅਰਮਾਨ ਨੇ ਉਹ ਰੁੜ ਗਏ ਨੇ। ਤੁਸੀਂ ਦੇਖ ਸਕਦੇ ਹੋ ਕਿ ਸੜਕਾਂ ਦੇ ਉੱਤੇ, ਇਹ ਜਿਹੜੀਆਂ ਸੜਕਾਂ ਨੇ ਪੈਲੀਆਂ ਨਾਲੋਂ, ਪਿੰਡਾਂ ਨਾਲੋਂ ਕਾਫੀ ਉੱਚੀਆਂ ਨੇ ਔਰ ਇਹਨਾਂ ਸੜਕਾਂ ਦੇ ਉੱਤੋਂ ਵੀ ਪਾਣੀ ਜਾ ਰਿਹਾ ਔਰ ਇਲਾਕੇ ਦੇ ਲੋਕ ਜਿਹੜੇ ਨੌਜਵਾਨ ਨੇ ਪਿੰਡਾਂ ਦੇ ਲੋਕਾਂ ਨੂੰ ਬਚਾਉਣ ਦੇ ਲਈ ਅੱਗੇ ਵਧ ਰਹੇ ਨੇ ਔਰ ਬਹੁਤ ਜਿਹੜਾ ਹਾਲਾਤ ਜਿਹੜੇ ਨੇ ਸੰਵੇਦਨਸ਼ੀਲ ਬਣੇ ਨੇ, ਚਿੰਤਾਜਨਕ ਮਾਹੌਲ ਬਣਿਆ ਪਿਆ ਔਰ ਜਿਹੜੇ ਲੋਕ ਆ ਉਹ ਬਹੁਤ ਡਰੇ ਤੇ ਸਹਿਮੇ ਨੇ, ਕਿਉਂਕਿ ਆਪਣੇ ਬੱਚਿਆਂ ਤੇ ਪਰਿਵਾਰਾਂ ਨੂੰ ਬੜੀ ਮੁਸ਼ਕਲ ਨਾਲ ਬਚਾ ਰਹੇ ਨੇ, ਪਰ ਮਾਲ ਡੰਗਰ ਜਿਹੜਾ ਆ ਉਹ ਕਈ ਥਾਵਾਂ ਤੇ ਇਹ ਖਬਰਾਂ ਆ ਰਹੀਆਂ ਨੇ ਕਿ ਰੁੜ ਗਿਆ ਆ ਔਰ ਕਿੱਲਿਆਂ ਦੇ ਨਾਲ ਬੱਝੇ ਰਹਿ ਗਏ ਨੇ ਔਰ ਪਰਿਵਾਰਾਂ ਨੇ ਬੜੀ ਮੁਸ਼ਕਲ ਨਾਲ ਆਪਣੇ ਜਿਹੜੇ ਪਰਿਵਾਰ ਬਚਾਏ ਨੇ। ਹਾਂਜੀ, ਕੀ ਹਾਲਾਤ ਨੇ ਇਸ ਇਲਾਕੇ ਦੇ?
ਬਹੁਤ ਮਾੜੇ ਹਾਲਾਤ ਹੈ ਜੀ, ਸਾਹਮਣੇ ਵੇਖੋ, ਡੰਗਰਾਂ ਦਾ, ਤੂੜੀ ਦਾ ਬਹੁਤ ਮੁਸ਼ਕਲ ਹੈ, ਇਹ ਬੰਦਿਆਂ ਦਾ ਬਹੁਤ ਔਖਾ ਹੋ ਗਿਆ ਹੈ, ਮਾਲ ਡੰਗਰ ਦਾ ਬਹੁਤ ਔਖਾ ਹੋ ਗਿਆ।
ਕਿੰਨੇ ਕੁ ਪਿੰਡ ਜਿਹੜੇ ਆ ਆਸੇ-ਪਾਸੇ, ਕਿਹੜੇ ਕਿਹੜੇ?
ਇਹ ਸਾਰਾ ਇਲਾਕਾ ਹੀ ਸਾਰਾ ਹੋ ਗਿਆ ਜੀ, ਡੇਰੇ ਇਲਾਕੇ ਦੇ ਸਾਰਾ ਇਲਾਕਾ ਹੀ ਪਾਣੀ 'ਚ ਡੁੱਬ ਗਿਆ।
ਤੁਸੀਂ ਦੇਖ ਸਕਦੇ ਹੋ ਕਿ ਕਹਿੰਦੇ ਵੀ ਸਾਰੀਆਂ ਫਸਲਾਂ ਜਿਹੜੀਆਂ ਖਰਾਬ ਹੋ ਗਈਆਂ ਔਰ ਇਲਾਕੇ ਦੇ ਲੋਕ ਜਿਹੜੇ ਆ, ਤੁਸੀਂ ਦੇਖ ਸਕਦੇ ਹੋ ਕਿ ਨੌਜਵਾਨ ਕੀ ਆਸ-ਪਾਸ ਦੇ ਪਿੰਡਾਂ ਦੇ ਲੋਕ ਜਿਹੜੇ ਨੇ ਲੋਕਾਂ ਦੀ ਮਦਦ ਕਰਨ ਲਈ ਇੱਥੇ ਪਹੁੰਚ ਚੁੱਕੇ ਨੇ। ਹਾਂਜੀ, ਕੀ ਕਹਿਣਾ ਚਾਹੁੰਦੇ ਹੋ? ਬਹੁਤ ਜ਼ਿਆਦਾ ਨੁਕਸਾਨ ਹੋ ਗਿਆ।
ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਨੁਕਸਾਨ ਹੋਇਆ, ਕੁਛ ਨਹੀਂ ਰਿਹਾ, ਕੋਈ ਪੱਠਾ ਨਹੀਂ, ਕੋਈ ਡੰਗਰਾਂ ਦਾ ਬਹੁਤ ਮਾੜਾ ਹਾਲ ਹੈ, ਬਹੁਤ ਜ਼ਿਆਦਾ ਨੁਕਸਾਨ ਹੋਇਆ।
ਤੁਸੀਂ ਸੁਣਿਆ ਕਿ ਬਹੁਤ ਜ਼ਿਆਦਾ ਜਿਹੜਾ ਨੁਕਸਾਨ ਹੋ ਚੁੱਕਾ ਆ, ਇਲਾਕੇ ਦੇ ਲੋਕ ਇੱਥੇ ਮੌਜੂਦ ਨੇ। ਹਾਂਜੀ, ਤੁਸੀਂ ਬੜੀ ਹਿੰਮਤ ਨਾਲ ਲੋਕਾਂ ਦੀ ਮਦਦ ਕਰਨ ਡਏ ਹੋ, ਤੁਹਾਡਾ ਕਿਹੜਾ ਨਗਰ ਆ?
ਸਾਡਾ ਵੀਰ ਜੀ ਆਹ ਚਾਕਾਂ ਵਾਲੀ ਪਿੰਡ ਜੇ ਆ, ਕਰਤਾਰਪੁਰ ਸਾਹਿਬ ਕੋਰੀਡੋਰ ਦੇ ਨਾਲ ਹੀ। ਹਾਂਜੀ।
ਤੇ ਤੁਹਾਡੇ ਪਿੰਡ ਦਾ ਵੀ ਜਿਹੜਾ ਲਗਭਗ ਡੁੱਬ ਗਿਆ, ਕੀ ਕਹਿਣਾ ਚਾਹੁੰਦੇ ਹੋ?
ਬਹੁਤ ਮਾੜਾ ਹਾਲ ਵੀਰ ਜੀ ਕਿਸਾਨਾਂ ਦਾ ਤੇ ਬਹੁਤ ਮਾੜਾ ਹਾਲ ਜੇ, ਇੰਨਾ ਨੁਕਸਾਨ ਹੋ ਗਿਆ, ਤੁਹਾਡੇ ਸਾਹਮਣੇ ਹੈ ਜੀ, ਵੇਖੋ।
ਕਿਹੜੇ ਕਿਹੜੇ ਪਿੰਡ ਜ਼ਿਆਦਾ ਪ੍ਰਭਾਵਿਤ ਹੋਏ ਨੇ?
ਵੀਰ ਜੀ, ਮਾਨ ਪਿੰਡ, ਕਾਲਾਂ ਵਾਲੀ ਹੋ ਗਿਆ, ਹਰੂਵਾਲ ਹੋ ਗਿਆ ਜੀ, ਸਮਰਾਏ, ਚੋੜੇ ਆ ਦੋ ਪਿੰਡ, ਚਾਕਾਂ ਵਾਲੀ ਆ, ਕੋਠਾ ਪਿੰਡ ਆ, ਸਭ ਪਿੰਡ ਤੁਹਾਨੂੰ ਪਤਾ ਕਾਲਾਂ ਵਾਲੀ ਸਭ ਸਭ ਸਭ।
ਇਹ ਪੱਖੋ ਕੇ ਜਿਹੜਾ ਦੂਜਾ ਤੀਜਾ ਧਰਮਕੋਟ ਵਾਲਾ ਇਲਾਕਾ ਸਾਰਾ ਹੀ।
ਹਾਂਜੀ ਹਾਂਜੀ, ਜਿੰਨੇ ਆ ਰਾਵੀ ਨੂੰ ਮਤਲਬ ਬਾਰਡਰ ਨੂੰ ਪਿੰਡ ਲੱਗਦੇ ਆ, ਸਭ ਦਾ ਨੁਕਸਾਨ ਹੋਇਆ ਜੀ।
ਤੁਸੀਂ ਸੁਣਿਆ ਕਿ ਕਿਵੇਂ ਜਿਹੜਾ ਆ ਕਿਵੇਂ ਨੁਕਸਾਨ ਹੋਇਆ, ਜਿਹੜਾ ਪ੍ਰਸ਼ਾਸਨ ਕਿਤੇ ਦੂਰ ਦੁਰਾਡੇ ਦਿਖਾਈ ਨਹੀਂ ਦੇ ਰਿਹਾ, ਕਿਉਂਕਿ ਇੱਥੇ ਸਾਰੇ ਪ੍ਰਬੰਧ ਬੌਣੇ ਦਿਖਾਈ ਦੇ ਰਹੇ ਨੇ।
ਅਜੇ ਤੱਕ ਕੋਈ ਬੰਦਾ ਨਹੀਂ ਜੇ ਇੱਥੇ ਪਹੁੰਚਿਆ।
ਇੰਨਾ ਜ਼ਿਆਦਾ ਜਿਹੜਾ ਆ ਗੁਰਦੁਆਰਾ ਕਰਤਾਰਪੁਰ ਸਾਹਿਬ ਦਾ ਜਿਹੜਾ ਲਾਂਘਾ ਆ, ਉੱਥੋਂ ਜਿਹੜਾ ਬੰਨ ਟੁੱਟਿਆ, ਉਸ ਬੰਨ ਟੁੱਟਣ ਤੋਂ ਬਾਅਦ ਰਾਤ ਨੂੰ 2 ਵਜੇ ਤੋਂ ਬਾਅਦ ਔਰ ਘੋਨੇਵਾਲ ਤੋਂ ਔਰ ਫਿਰ ਧਰਮਕੋਟ ਇਲਾਕੇ ਦੇ ਵਿੱਚ ਵੀ ਜਦੋਂ ਰਾਵੀ ਦਾ ਜਦੋਂ ਚਫੇਰਿਓਂ ਪਾਣੀ ਦਾ ਵਹਾਅ ਵੱਧ ਗਿਆ ਔਰ ਇਲਾਕੇ ਦੇ ਲੋਕ ਜਿਹੜੇ ਨੇ ਉਹ ਬਹੁਤ ਬੁਰੀ ਤਰ੍ਹਾਂ ਦੇ ਨਾਲ ਹੜ੍ਹਾਂ ਦੀ ਜਿਹੜੀ ਮਾਰ ਦੇ ਹੇਠ ਆ ਚੁੱਕੇ ਨੇ। ਹਾਲਾਤ ਅਜਿਹੇ ਬਣ ਗਏ ਨੇ ਕਿ ਬਹੁਤ ਬੁਰੀ ਹਾਲਤ ਹੈ। ਸਾਰਾ ਮਾਲ ਡੰਗਰ, ਸਾਰਾ ਖਾਣ ਪੀਣ ਦਾ ਸਮਾਨ, ਲੋਕਾਂ ਦੇ ਕੋਠੇ ਤੁਸੀਂ ਦੇਖ ਸਕਦੇ ਹੋ ਕਿ ਦੂਰ ਤੱਕ ਉਹ ਪਿੰਡ ਜਿਹੜਾ ਦਿਖਾਈ ਦੇ ਰਿਹਾ, ਉਸ ਪਿੰਡ ਦੀਆਂ ਜਿਹੜੀਆਂ ਨੇ ਇੱਕ ਇੱਕ ਜਿਹੜੀ ਮੰਜ਼ਲ ਆ ਉਹ ਡੁੱਬ ਚੁੱਕੀ ਆ। ਲੋਕਾਂ ਦੇ ਅਨੁਸਾਰ 7 ਤੋਂ ਲੈ ਕੇ 14 ਫੁੱਟ ਤੱਕ ਜਿਹੜਾ ਪਿੰਡਾਂ ਦੇ ਵਿੱਚ, ਘਰਾਂ ਦੇ ਵਿੱਚ ਪਾਣੀ ਵੜ ਚੁੱਕਾ ਆ। ਫਸਲਾਂ ਤੇ ਜਿਹੜੀਆਂ ਬੁਰੀ ਤਰ੍ਹਾਂ ਦੇ ਨਾਲ ਤਬਾਹ ਹੋ ਚੁੱਕੀਆਂ ਨੇ, ਲੋਕਾਂ ਦੇ ਲੱਕ ਵੀ ਟੁੱਟ ਚੁੱਕੇ ਨੇ, ਲੋਕਾਂ ਦਾ ਜਿਹੜਾ ਘਰਾਂ ਦਾ ਇੰਨਾ ਜ਼ਿਆਦਾ ਨੁਕਸਾਨ ਹੋ ਸਕਿਆ। ਤੁਸੀਂ ਦੇਖੋਗੇ ਸੜਕਾਂ ਨੇ, ਸੜਕਾਂ ਦੇ ਉੱਤੋਂ ਬਹੁਤ ਉੱਚੀਆਂ ਸੜਕਾਂ, ਕਰਤਾਰਪੁਰ ਤੋਂ ਜਿਹੜਾ ਬਟਾਲਾ Derababananak ਮਾਰਗ ਆ, ਬਹੁਤ ਉੱਚਾ ਬਣਾਇਆ ਸੀ, ਪਰ ਇਹ ਵੀ ਜਿਹੜੀ ਇੱਕ ਨਦੀ ਬਣ ਗਈ ਆ। ਇਲਾਕੇ ਦੇ ਭਰ ਦੇ ਵਿੱਚ ਬਹੁਤ ਜ਼ਿਆਦਾ ਜਿਹੜਾ ਆ ਰਾਵੀ ਨੇ ਜਿਹੜੇ ਆ ਲੋਕਾਂ ਨੂੰ ਪ੍ਰਭਾਵਿਤ ਕੀਤਾ। ਕਈ ਪਿੰਡਾਂ ਦੇ ਪਿੰਡ ਜਿਹੜੇ ਆ ਪਾਣੀ ਦੀ ਮਾਰ ਦੇ ਹੇਠ ਆ ਗਏ ਨੇ। ਜ਼ਿਲ੍ਹਾ ਪ੍ਰਸ਼ਾਸਨ ਵੀ ਪੂਰੀ ਤਰ੍ਹਾਂ ਨਾਲ ਪੱਬਾ ਭਾਰ ਦਿਖਾਈ ਦੇ ਰਿਹਾ, ਸਰਕਾਰ ਵੀ ਆਪਣੇ ਪੱਧਰ ਤੇ ਜ਼ੋਰ ਭਾਵੇਂ ਲਾਉਂਦੀ ਦਿਖਾਈ ਦੇ ਰਹੀ ਆ, ਪਰ ਇੱਧਰ ਦੇ ਲੋਕ ਬੜੇ ਹਿੰਮਤੀ ਨੇ। ਆਪਣੇ ਪੱਧਰ ਤੇ ਲੋਕ ਬਹੁਤ ਵੱਡੀ ਗਿਣਤੀ ਦੇ ਵਿੱਚ ਲੋਕਾਂ ਦੀ ਮਦਦ ਕਰਨ ਲਈ ਪਹੁੰਚ ਗਏ ਨੇ। ਪਰ ਜਿਹੜੇ ਲੋਕ ਆ ਜਿਨ੍ਹਾਂ ਦਾ ਸੰਪਰਕ ਟੁੱਟ ਗਿਆ, ਇਸ ਤੋਂ ਪਿੱਛੇ ਤੁਸੀਂ ਦੇਖ ਸਕਦੇ ਹੋ ਕਿ Derababananak ਇਲਾਕੇ ਦੇ ਵਿੱਚ ਲੋਕਾਂ ਦਾ ਪੂਰੀ ਤਰ੍ਹਾਂ ਦੇ ਨਾਲ ਸੰਪਰਕ ਟੁੱਟ ਚੁੱਕਾ ਔਰ ਹੈਲੀਕਾਪਟਰ ਦੇ ਰਾਹੀਂ ਜਿਹੜਾ BSF ਔਰ ਫੌਜ ਵੱਲੋਂ ਉਤੋਂ ਜਿਹੜਾ ਆ ਨਿਰੀਖਣ ਕੀਤਾ ਜਾ ਰਿਹਾ ਔਰ ਲੋਕਾਂ ਨੂੰ ਰਾਹਤ ਪਹੁੰਚਾਉਣ ਦੀ ਕੋਸ਼ਿਸ਼ ਵੀ ਕੀਤੀ ਜਾ ਰਹੀ ਆ। ਹਾਲਾਤ ਬਦ ਤੋਂ ਬਦਤਰ ਬਣੇ ਹੋਏ ਨੇ। ਸਥਿਤੀ ਜਿਹੜੀ ਆ ਹੜ੍ਹਾਂ ਦੇ ਕਾਰਨ, ਹੜ੍ਹਾਂ ਦਾ ਜਿਹੜਾ ਪ੍ਰਕੋਪ ਆ ਉਸਨੇ ਇੱਕ ਵਾਰ ਲੋਕਾਂ ਦੇ ਜਿਹੜੇ ਨੇ ਲੱਕ ਤੋੜ ਕੇ ਰੱਖ ਦਿੱਤੇ ਨੇ। ਫਸਲਾਂ ਤਾਂ ਬਿਲਕੁਲ ਹੀ ਨੁਕਸਾਨੀਆਂ ਗਈਆਂ ਨੇ। ਰਾਵੀ ਹੋਏ, ਬਿਆਸ ਹੋਏ, ਸਤਲੁਜ ਹੋਏ, ਇੱਕ ਦੂਜੇ ਤੋਂ ਵੱਧ ਕੇ ਇਹਨਾਂ ਦਰਿਆਵਾਂ ਨੇ ਇਹ ਜਿਹੜੇ ਕਹਿਰਵਾਨ ਹੋ ਗਏ ਨੇ। ਪੰਜਾਬ ਦੇ ਬਹੁਤੇ ਇਲਾਕੇ ਜਿਹੜੇ ਨੇ ਅੱਜ ਹੜ੍ਹਾਂ ਦੀ ਮਾਰ ਦੇ ਵਿੱਚ ਆ ਚੁੱਕੇ ਨੇ। ਹੁਣ ਇਹੋ ਹੀ ਕਿਹਾ ਜਾ ਸਕਦਾ ਕਿ ਭਲੀ ਕਰੇ ਕਰਤਾਰ, ਸਭ ਦੀ ਖੈਰ ਹੋਵੇ, ਕਿਉਂਕਿ ਪ੍ਰਬੰਧ ਤੇ ਹੁਣ ਇੱਥੇ ਕੋਈ ਦਿਖਾਈ ਨਹੀਂ ਦੇ ਰਿਹਾ। ਲੋਕ ਹੁਣ ਉਸ ਰੱਬ ਵੱਲ ਹੀ ਤੱਕਣ ਡਏ ਨੇ, ਬਾਰਿਸ਼ ਰੁਕ ਜੇ, ਪਿੱਛੋਂ ਜਿਹੜਾ ਬਾੜ ਦਾ ਪਾਣੀ ਆਉਂਦਾ ਉਹ ਰੁਕ ਜੇ, ਸ਼ਾਇਦ ਲੋਕਾਂ ਦਾ ਕੁਝ ਜਿਹੜਾ ਜਾਨੀ ਨੁਕਸਾਨ ਹੋਣ ਤੋਂ ਬਚ ਜੇ, ਪਰ ਮਾਲੀ ਨੁਕਸਾਨ ਇੰਨਾ ਹੋ ਚੁੱਕਾ, ਲੱਕ ਇਹਨਾਂ ਲੋਕਾਂ ਦਾ ਟੁੱਟ ਚੁੱਕਾ ਕਿ ਲੋਕ ਹੁਣ ਝੰਜੋੜੇ ਦਿਖਾਈ ਦੇ ਰਹੇ ਨੇ। ਸਹਿਯੋਗੀ ਕੈਮਰਾਮੈਨ ਗੋਰੇ ਦੇ ਨਾਲ ਰਜਿੰਦਰ ਧਾਲੀਵਾਲ, PTC news, Derababananak.